ਹੁਣ ਇਹ ਹੋ ਰਿਹਾ ਕਿ ਖੇਤੀ ਦੇ ਖਰਚੇ ਬਹੁਤ ਵਧ ਗਏ ਨੇ।
ਹਾਂਜੀ।
ਅਸੀਂ ਹੁਣ ਇਹਦੀ ਡਿਜੀਟਾਈਜੇਸ਼ਨ ਕਰ ਰਹੇ ਹਾਂ।
ਠੀਕ ਹੈ।
ਵੀ ਜਿਹੜੇ ਵੀ ਐਗਰੀਕਲਚਰ ਦੇ ਸਾਡੇ ਪ੍ਰੋਸੈਸ ਨੇ, ਉਹਨਾਂ ਨੂੰ ਅਸੀਂ ਡਿਜੀਟਾਈਜ਼ ਕਰੀਏ। ਹੁਣ ਅਸੀਂ ਡੈਮੋਨਸਟ੍ਰੇਟ ਕਰਤਾ ਕਿ ਇਦਾਂ ਦਾ ਵੀ ਟਰੈਕਟਰ ਬਣ ਸਕਦਾ ਜਿਹਨੂੰ ਤੁਸੀਂ ਆਟੋ ਸਟੀਅਰਿੰਗ ਹੈਗਾ ਤੇ ਡਰਾਈਵਰ ਨੀਚੇ ਬੈਠ ਜੂਗਾ, ਟਰੈਕਟਰ ਚੱਲੀ ਜਾਣਾ। ਕਿਸਾਨਾਂ ਨੂੰ ਵੀ ਪਤਾ ਲੱਗੂਗਾ ਕਿ ਇਦਾਂ ਦੇ ਟਰੈਕਟਰ ਬਣ ਸਕਦੇ ਨੇ। ਉਹਨਾਂ ਨੇ ਹੁਣ ਡਿਮਾਂਡ ਕਰਨੀ ਹੈ।
ਆਦਮੀ ਕੰਮ ਕਰਦਾ ਟਰੈਕਟਰ ਦੇ ਨਾਲ ਤਾਂ ਇਹ ਲਾਈਨਾਂ ਵੀ ਸਹੀ ਵਹਿੰਦੀਆਂ ਨੇ, ਸਭ ਕੁਝ ਸਹੀ ਹੁੰਦਾ। ਕਿਆ ਇਹ ਵੀ ਬਿਲਕੁਲ ਉਸੇ ਤਰ੍ਹਾਂ ਕੰਮ ਕਰੇਗਾ?
ਹਾਂ, ਬਿਲਕੁਲ ਜੀ, ਇਹ ਉਸ ਤੋਂ ਨਾਲੋਂ ਵੀ ਐਕੂਰੇਟ ਕਰਦਾ ਕਿਉਂਕਿ ਇਹ ਕੰਪਿਊਟਰਾਈਜ਼ਡ ਹੈਗਾ, ਹੁੰਦਾ ਹੀ ਰਹਿੰਦਾ, ਕਦੇ ਬ੍ਰੇਕ ਮਾਰਤੀ, ਕਦੇ ਆਪਾਂ ਰੇਸ ਦਿੱਤੀ, ਡੀਜ਼ਲ ਬਹੁਤ ਲੱਗਦਾ ਉਹਦੇ ਨਾਲ। ਇਹਦੇ ਅਸੀਂ ਇੱਕ ਵਾਰੀ ਰੇਸ ਸੈੱਟ ਕਰ ਦੇਣੀ ਹੈ, ਉਸੇ ਇੱਕੋ ਰੇਸ ਦੇ ਨਾਲ ਇੱਕੋ ਸਪੀਡ ਦੇ ਨਾਲ ਘੁੰਮੀ ਜਾਣਾ ਹੈ। ਜਿੱਥੇ ਪਹਿਲਾਂ ਵਹਾਈ ਹੋ ਗਈ, ਉਹਦੇ ਤੇ ਦੁਬਾਰੇ ਨਹੀਂ ਜਾਏਗਾ।
ਅੱਛਾ।
ਤੇ ਇਹ ਵਿੱਚੋਂ ਜਗ੍ਹਾ ਵੀ ਨਹੀਂ ਛੱਡੇਗਾ, ਜਿੱਥੇ ਪਹਿਲਾਂ ਲਾਈਨ ਗਈ ਹੈ ਉਹਦੇ ਨਾਲ ਹੀ ਲਾਈਨ ਲਾਊਗਾ।
ਕਿੰਨਾ ਕੁ ਸਮਾਂ ਲੱਗ ਗਿਆ? ਕਿਉਂਕਿ ਬਹੁਤ ਵੱਡੀ ਰਿਸਰਚ ਰਹੀ ਹੋਣੀ ਇਹਦੇ ਪਿੱਛੇ।
ਸੋ ਇਹ ਮੈਂ ਦੱਸਿਆ ਸੀ 10 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਕਿਉਂਕਿ ਇਹਦੇ ਜਿਹੜੇ ਪਾਰਟਸ ਨੇ ਨਾ, ਜਿਵੇਂ ਸੈਂਸਰ ਨੇ, ਉਹ ਸਾਡੇ ਕੋਲ ਨਹੀਂ ਹੈਗੇ। ਜਿਹੜਾ ਪ੍ਰੋਗਰਾਮ ਅਸੀਂ ਕਰਦੇ ਹਾਂ, ਉਹ ਪ੍ਰੋਗਰਾਮ ਸਾਡੇ ਕੋਲ ਨਹੀਂ ਹੈਗਾ। ਇਹਦੇ 'ਚ ਵੀ ਜਿਹੜੀ ਟੈਕਨੋਲੋਜੀ ਅਸੀਂ USA ਤੋਂ ਲਈ ਹੈ ਤੇ ਲੇਬਰ ਕਈ ਵਾਰੀ ਨਹੀਂ ਮਿਲੀ, ਖਾਸ ਕਰਕੇ ਜਦੋਂ ਆਪਣੇ ਕੋਲ ਕਰੋਨਾ ਦਾ ਪੀਰੀਅਡ ਆਇਆ ਸੀ, ਲੇਬਰ ਹੈ ਹੀ ਨਹੀਂ ਸੀ। ਉਦੋਂ ਇਹਨਾਂ ਚੀਜ਼ਾਂ ਦੀ ਬੜੀ ਲੋੜ ਮਹਿਸੂਸ ਹੋ ਰਹੀ ਸੀ ਕਿ ਹੁਣ ਕੀ ਕਰੀਏ, ਲੇਬਰ ਤਾਂ ਆ ਨਹੀਂ ਤੇ ਇੱਕ ਮਸ਼ੀਨ ਚਾਹੀਦੀ ਹੈ। ਉਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ, ਉਸ ਤੋਂ ਪਹਿਲਾਂ ਦਾ ਹੀ ਕੰਮ ਕਰ ਰਹੇ ਹਾਂ। ਸੋ ਉਹ ਮਸ਼ੀਨ ਜਿਹੜੀ ਸੀ, ਹੁਣ ਅਸੀਂ ਉਹਦੇ ਉੱਤੇ ਰਿਮੋਟ ਲਗਾ ਤਿਆ।
ਠੀਕ ਹੈ।
ਜਿਵੇਂ ਟੀਵੀ ਦਾ ਰਿਮੋਟ ਹੁੰਦਾ ਹੈ।
ਜੀ।
ਸੋ ਉਹ ਰਿਮੋਟ ਹੈ ਤੇ ਜਿਸ ਨਾਲ ਉਹ ਚਲਾਉਣੀ ਹੈ, ਉਹ ਬਾਹਰ ਬੈਠ ਜਾਏਗਾ ਵੱਟ ਤੇ ਛਾਂ ਦੇ ਵਿੱਚ, ਰਿਮੋਟ ਦੇ ਨਾਲ ਉਹਨੂੰ ਕੰਟਰੋਲ ਕਰੇਗਾ। ਅਸੀਂ ਸਕੂਲ ਖੋਲ੍ਹਿਆ ਇੱਕ ਹੁਣ, ਉਹਦਾ ਨਾਂ ਹੈਗਾ S Disha. S means school, Disha means Digital Innovation for Smart Agriculture। ਇੱਕ ਸਕੂਲ ਬਣਾਤਾ ਜਿਹਦੇ 'ਚ ਅਸੀਂ BSc, MSc, PhD ਵੀ ਕਰਾਇਆ ਕਰਾਂਗੇ। ਉਹਦੇ 'ਚ ਅਸੀਂ ਸਾਇੰਟਿਸਟ ਪ੍ਰੋਡਿਊਸ ਕਰਾਂਗੇ। ਇਹ ਫਿਰ ਅਸੀਂ ਟਿਊਬਵੈੱਲ ਚਲਾਉਂਦੇ ਸੀ।
ਜੀ।
ਇਹਦੇ ਵਿੱਚ ਉਹ ਵੀ ਲੋੜ ਨਹੀਂ ਹੈਗੀ। ਇਹਦੇ 'ਚ ਅਸੀਂ ਸੈਂਸਰ ਲਗਾ ਦਿੰਦੇ ਖੇਤ ਦੇ ਵਿੱਚ। ਸੈਂਸਰ ਵੇਖਦਾ ਕਿ ਮੋਇਸਚਰ ਕਿੰਨੀ ਹੈ। ਜੇ ਉਸ ਫਸਲ ਨੂੰ ਜਿੰਨੀ ਮੋਇਸਚਰ ਚਾਹੀਦੀ, ਉਹ ਸਾਨੂੰ ਪਤਾ, ਫੀਡ ਕਰ ਦਿੰਦੇ ਹਾਂ ਤੇ ਉਹ ਮੋਇਸਚਰ ਜਦੋਂ ਘਟੂਗੀ, ਸੈਂਸਰ ਨੇ ਆਟੋਮੈਟਿਕਲੀ ਟਿਊਬਵੈੱਲ ਤੁਹਾਡਾ ਔਨ ਕਰ ਦੇਣਾ। ਇੰਡੀਆ ਦੇ ਵਿੱਚ ਹੀ ਜਿਹੜੀ 50%, 50% ਐਗਰੀਕਲਚਰ ਮਸ਼ੀਨਰੀ ਇੰਡੀਆ ਦੇ ਵਿੱਚ ਹੈਗੀ, ਉਹਦੇ ਪ੍ਰੋਟੋਟਾਈਪ ਇੱਥੇ ਲੁਧਿਆਣੇ ਸਾਡੇ ਇਸ ਇੰਜੀਨੀਅਰਿੰਗ ਕਾਲਜ ਨੇ ਬਣਾਏ ਹੋਏ ਨੇ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰਿਵਾਇਤੀ ਖੇਤੀ ਤੋਂ ਡਿਜੀਟਲ ਖੇਤੀ ਵੱਲ ਵਧ ਰਹੀ ਹੈ। ਜਾਣਦੇ ਹਾਂ ਡਾਕਟਰ ਸਤਬੀਰ ਗੋਸਲ ਹੋਰਾਂ ਤੋਂ, ਜੋ ਵਾਈਸ ਚਾਂਸਲਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਨੇ ਐਡੀ ਵੱਡੀ ਮੱਲਾਂ ਮਾਰੀਆਂ ਨੇ। ਆਓ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਜੋ ਨਮੂਨਾ ਖੇਤਾਂ ਦੇ ਵਿੱਚ ਅਸੀਂ ਦੇਖਿਆ, ਸਾਰੇ ਦੇਖ ਕੇ ਹੈਰਾਨ ਰਹਿ ਗਏ। ਇੰਨਾ ਸਾਰੇ ਇਕੱਠ ਹੋਇਆ ਸੀ, ਬਹੁਤ ਸਾਰੇ ਪੱਤਰਕਾਰ ਆਏ ਹੋਏ ਸੀਗੇ। ਤੁਹਾਡੀ ਰਹਿਨੁਮਾਈ ਦੇ ਅੰਦਰ ਡਿਜੀਟਲ ਖੇਤੀ ਵੱਲ ਅਸੀਂ ਵਧ ਰਹੇ ਹਾਂ।
ਹਾਂਜੀ।
ਕੀ ਹੈ ਇਹ?
ਮੈਡਮ, ਹੁਣ ਤੱਕ ਤਾਂ ਅਸੀਂ ਰਵਾਇਤੀ ਖੇਤੀ ਕਰਦੇ ਹਾਂ ਜੋ ਸਾਡੇ ਫੋਰ ਫਾਦਰ ਕਰਦੇ ਹੁੰਦੇ ਸੀ, ਤੇ ਹੁਣ ਇਹ ਹੋ ਰਿਹਾ ਕਿ ਖੇਤੀ ਦੇ ਖਰਚੇ ਬਹੁਤ ਵਧ ਗਏ ਨੇ।
ਜੀ। ਹਾਂਜੀ।
ਸੋ ਜਿਹਦੇ ਨਾਲ ਫਾਰਮਰ ਨੂੰ ਇਹ ਲੱਗਦਾ ਕਿ ਮੇਰੀ ਜਿਹੜੀ ਨੈਟ ਇਨਕਮ ਹੈ, ਉਹ ਘਟ ਗਈ ਹੈ।
ਤੇ ਅਸੀਂ ਹੁਣ ਇਹਦੀ ਡਿਜੀਟਾਈਜੇਸ਼ਨ ਕਰ ਰਹੇ ਹਾਂ ਵੀ ਜਿਹੜੇ ਵੀ ਐਗਰੀਕਲਚਰ ਦੇ ਸਾਡੇ ਪ੍ਰੋਸੈਸ ਨੇ, ਉਹਨਾਂ ਨੂੰ ਅਸੀਂ ਡਿਜੀਟਾਈਜ਼ ਕਰੀਏ।
ਠੀਕ ਹੈ।
ਡਿਜੀਟਾਈਜੇਸ਼ਨ ਦੇ ਨਾਲ ਬਹੁਤ ਜਗ੍ਹਾ ਤੇ ਸਾਨੂੰ ਉਹਦੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈਗੀ, ਪ੍ਰੋਸੈਸ ਦੀ ਕਾਸਟ ਘਟੇਗੀ।
ਠੀਕ ਹੈ।
ਤੇ ਲੇਬਰ ਦੀ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਕਈ ਵਾਰੀ ਟਾਈਮ ਤੇ ਲੇਬਰ ਨਹੀਂ ਮਿਲਦੀ, ਲੇਬਰ ਦੀ ਘਾਟ ਰਹਿੰਦੀ ਹੈ। ਹਰ ਖੇਤਰ 'ਚ ਹੀ ਲੇਬਰ ਦੀ ਘਾਟ ਹੈਗੀ ਹੈ। ਫਿਰ ਇੱਕ ਆਪਸ਼ਨ ਦਵਾਂਗੇ ਅਸੀਂ, ਜੇ ਲੇਬਰ ਦੀ ਘਾਟ ਆਉਂਦੀ ਹੈ ਤੇ ਸਾਡੇ ਕੋਲ ਇੱਕ ਉਹਦਾ ਸੋਲੂਸ਼ਨ ਹੈਗਾ ਹੈ ਤੇ ਫਾਰਮਰ ਉਹਨੂੰ ਅਡਾਪਟ ਕਰ ਸਕਦੇ ਹਾਂ। ਸੋ ਅਸੀਂ ਇਸੇ ਕਰਕੇ ਇੱਥੇ ਇੱਕ ਸਾਡੇ ਕੋਲ ਜਿਹੜਾ ਇੰਜੀਨੀਅਰਿੰਗ ਕਾਲਜ ਸੀ ਲੁਧਿਆਣੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਕਾਲਜ ਆਫ ਐਗਰੀਕਲਚਰ ਇੰਜੀਨੀਅਰਿੰਗ ਹੈਗਾ, ਬਹੁਤ ਪੁਰਾਣਾ, 50 ਸਾਲ ਪੁਰਾਣਾ। ਉਹਦੀ ਬਹੁਤ ਦੇਣ ਹੈ। ਜਿੰਨੇ ਅਸੀਂ ਖੇਤੀ ਮਸ਼ੀਨਰੀ ਵੇਖਦੇ ਹਾਂ ਇੰਡੀਆ ਦੇ ਵਿੱਚ, ਹਲ ਨੇ, ਡਰਿੱਲਾਂ ਨੇ ਤੇ ਹੋਰ ਬਹੁਤ ਸਾਰੇ ਅਸੀਂ ਦੇਖਦੇ ਹਾਂ ਸੋਇੰਗ ਮਸ਼ੀਨਾਂ ਨੇ ਜਿਹੜੀਆਂ, ਕਲਟੀਵੇਟਰਸ ਨੇ, ਰੋਟਾਵੇਟਰਸ ਨੇ, ਉਹਨਾਂ ਦੇ ਜਿਹੜੇ ਪ੍ਰੋਟੋਟਾਈਪ ਸੀ ਉਹ ਇੱਥੇ ਇੰਜੀਨੀਅਰਿੰਗ ਕਾਲਜ 'ਚ ਬਣੇ ਨੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਮੈਨੂਫੈਕਚਰਰ ਹੈਗੇ ਨੇ ਜਿਹੜੇ ਕਿ ਐਗਰੀਕਲਚਰ ਮਸ਼ੀਨਰੀ ਹੀ ਬਣਾਉਂਦੇ ਨੇ।
ਠੀਕ ਹੈ
ਸੋ ਉਹ ਸਾਡੇ ਕੋਲ ਹਰ ਮਹੀਨੇ ਇੱਥੇ ਮੀਟਿੰਗ ਵੀ ਅਸੀਂ ਉਹਨਾਂ ਨਾਲ ਕਰਦੇ ਹਾਂ ਤੇ ਉਹ ਜੋ ਅਸੀਂ ਪ੍ਰੋਟੋਟਾਈਪ ਇੱਥੇ ਡਿਵੈਲਪ ਕਰਦੇ ਹਾਂ, ਉਹ ਸਾਡੇ ਕੋਲ ਲੈ ਲੈਂਦੇ ਨੇ, ਫਿਰ ਉਹਨੂੰ ਸਕੇਲ ਅਪ ਕਰਕੇ ਕਮਰਸ਼ੀਅਲ ਪ੍ਰੋਡਕਸ਼ਨ ਕਰਦੇ ਨੇ। ਉਹ ਇੰਨਾ ਵਧ ਗਿਆ ਕਿ ਇੰਡੀਆ ਦੇ ਵਿੱਚ ਹੀ ਜਿਹੜੀ 50%, 50% ਐਗਰੀਕਲਚਰ ਮਸ਼ੀਨਰੀ ਇੰਡੀਆ ਦੇ ਵਿੱਚ ਹੈਗੀ, ਉਹਦੇ ਪ੍ਰੋਟੋਟਾਈਪ ਇੱਥੇ ਲੁਧਿਆਣੇ ਸਾਡੇ ਇਸ ਇੰਜੀਨੀਅਰਿੰਗ ਕਾਲਜ ਨੇ ਬਣਾਏ ਹੋਏ ਨੇ। ਇਹ ਮਸ਼ੀਨਰੀ ਹੁਣ ਜਿਹੜੀ ਹੈਗੀ, ਅਸੀਂ ਕੋਸ਼ਿਸ਼ ਕਰਦੇ ਕਿ ਸਾਡੇ ਫਾਰਮਰ ਛੋਟੇ ਨੇ, ਉਹ ਪੈਸਾ ਨਹੀਂ ਖਰਚ ਸਕਦੇ, ਅਸੀਂ ਸਸਤੀ ਜਿਹੜੀ ਮਸ਼ੀਨਰੀ ਸੀ ਉਹ ਬਣਾਉਂਦੇ ਸੀ। ਹੁਣ ਅਫਰੀਕਨ ਕੰਟਰੀ ਵੀ ਬਹੁਤ ਸਾਰੀ ਇੰਪੋਰਟ ਕਰਨ ਲੱਗ ਗਏ ਪੰਜਾਬ ਤੋਂ ਐਗਰੀਕਲਚਰ ਮਸ਼ੀਨਰੀ, ਬਾਹਰ 'ਚ ਵੀ ਜਾ ਰਹੀ ਹੈ। ਸੋ ਹੁਣ ਅਸੀਂ ਗੱਲ ਕਰਦੇ ਹਾਂ ਡਿਜੀਟਾਈਜੇਸ਼ਨ ਇਹਦੇ ਵਾਸਤੇ ਸਾਨੂੰ ਮੈਨ ਪਾਵਰ ਚਾਹੀਦੀ ਹੁੰਦੀ ਹੈ ਜਿਹੜੇ ਡਿਜੀਟਲ ਐਗਰੀਕਲਚਰ ਦਾ ਕੰਮ ਕਰ ਸਕਣ।
ਜੀ ਬਿਲਕੁਲ।
ਇੱਥੇ ਅਸੀਂ ਸਕੂਲ ਖੋਲ੍ਹਿਆ ਇੱਕ ਹੁਣ, ਉਹਦਾ ਨਾਂ ਹੈਗਾ S Disha. S means school, Disha means Digital Innovation for Smart Agriculture. ਇੱਕ ਸਕੂਲ ਬਣਾਤਾ ਜਿਹਦੇ ਚ ਅਸੀਂ BSc, MSc, PhD ਵੀ ਕਰਾਇਆ ਕਰਾਂਗੇ। ਉਹਦੇ ਚ ਅਸੀਂ ਸਾਇੰਟਿਸਟ ਪ੍ਰੋਡਿਊਸ ਕਰਾਂਗੇ, ਜਿਹੜੀ ਕਿ ਮੈਨ ਪਾਵਰ ਹੈ ਉਹ ਪ੍ਰੋਡਿਊਸ ਕਰਾਂਗੇ, ਜਿਹੜੀ ਅੱਗੇ ਡਿਜੀਟਾਈਜੇਸ਼ਨ ਕਰੇਗੀ ਐਗਰੀਕਲਚਰ ਦੇ ਵਿੱਚ। ਸੋ ਉਸ ਤੋਂ ਬਾਅਦ ਅਸੀਂ ਹੁਣ ਕੰਮ ਵੀ ਸ਼ੁਰੂ ਕੀਤਾ ਰਿਸਰਚ ਦਾ, ਕਿਉਂਕਿ ਨਾਲ ਨਾਲ ਰਿਸਰਚ ਵੀ ਕਰ ਰਹੇ ਨੇ।
ਠੀਕ ਹੈ।
ਸੋ ਅੱਜ ਜੋ ਅਸੀਂ ਡੈਮੋਨਸਟ੍ਰੇਸ਼ਨ ਦਿੱਤੀ ਹੈ, ਇਹ ਸੀ ਆਟੋ ਸਟੀਅਰਿੰਗ ਟਰੈਕਟਰ। ਇਹ ਤੇ ਅਸੀਂ 10 ਸਾਲ ਦਾ ਕੰਮ ਕਰਦੇ ਹਾਂ। ਜਿਹੜਾ ਟਰੈਕਟਰ ਹੈਗਾ, ਜੇ ਅਸੀਂ ਇਸ ਨੂੰ ਆਟੋ ਸਟੀਅਰਿੰਗ ਕਰ ਦਈਏ, ਡਰਾਈਵਰ ਜਿਹੜਾ ਹੈਗਾ ਉਹ ਥੋੜ੍ਹਾ ਬਹੁਤਾ ਹੈਲਪ, ਉਹਦੀ ਹੋਰ ਹੈਲਪ ਹੋ ਜਾਊਗੀ। ਸੋ ਉਹ ਅਸੀਂ ਡੈਮੋਨਸਟ੍ਰੇਟ ਕੀਤਾ। ਸੋ ਇਹ ਜਿਹੜਾ ਬਣਾਇਆ ਆਟੋ ਸਟੀਅਰਿੰਗ ਟਰੈਕਟਰ, ਇਹਦੇ ਵਿੱਚ ਇੱਕ ਤਾਂ GPS system ਲੱਗਦਾ।
ਜੀ ਬਿਲਕੁਲ।
ਦੂਜਾ ਇਹਦੇ ਵਿੱਚ ਕੰਪਿਊਟਰ ਲੱਗਦਾ, ਕੰਪਿਊਟਰ ਵੱਡਾ ਨਹੀਂ, ਆਈਪੈਡ ਜਿਹੜਾ ਛੋਟਾ ਹੁੰਦਾ ਹੈ।
ਠੀਕ ਹੈ ਜੀ।
ਤੇ ਤੀਜੇ ਦੇ ਸੈਂਸਰ ਲੱਗੇ ਹੋਏ ਨੇ। ਇਹ ਤਿੰਨਾਂ ਦੇ ਨਾਲ ਅਸੀਂ ਇਹਨੂੰ ਕੰਟਰੋਲ ਕਰਦੇ ਹਾਂ। ਉਹ ਉਸ ਜਿੱਥੇ ਸਟੀਅਰਿੰਗ ਹੈ, ਉਹਦੇ ਨਾਲ ਹੀ ਲਗਾਤਾ ਸੀ ਆਈਪੈਡ।
ਉਹਦੇ ਉੱਤੇ ਅਸੀਂ ਡਾਟਾ ਫੀਡ ਕਰਦੇ ਹਾਂ ਕਿ ਤੁਸੀਂ ਕਿੰਨਾ ਖੇਤ ਵਾਹੁਣਾ, ਅੱਧਾ ਏਕੜ, 2 ਏਕੜ, 3 ਏਕੜ, 5 ਏਕੜ, ਤੇ ਉਹ ਤੁਹਾਡਾ ਕਿੰਨੀ ਹਾਈਟ ਹੈ, ਕਿੰਨੀ ਉਹਦੀ ਵਿਡਥ ਹੈਗੀ, ਸਾਰਾ ਕਰਕੇ ਲੈਂਥ ਸਾਰਾ ਉਹ ਭਰ ਦਿੰਦੇ ਹਾਂ।
ਠੀਕ ਹੈ।
ਸੋ ਟਰੈਕਟਰ ਨੇ ਆਪਣੇ ਆਪ, ਡਰਾਈਵਰ ਨੇ ਟਰੈਕਟਰ ਚਲਾ ਕੇ ਉਤਰ ਜਾਣਾ, ਨਹੀਂ ਉੱਤੇ ਬੈਠਣਾ ਬੈਠਾ ਰਹੇ। ਜੇ ਉਹ ਚਾਹੁੰਦਾ ਕਿ ਧੁੱਪ ਬਹੁਤ ਹੈ, ਮਿੱਟੀ ਬਹੁਤ ਪੈਂਦੀ ਹੈ, ਤੇ ਹੇਠਾਂ ਉਤਰ ਜਾਊਗਾ ਉਹ, ਤੇ ਉਹਨੇ ਸਾਰਾ ਉਹ ਖੇਤ ਉੱਦਾਂ ਵਾਹ ਦੇਣਾ ਹੈਗਾ। ਤੇ ਜਦੋਂ ਸਾਰਾ ਖੇਤ ਕੰਪਲੀਟ ਹੋ ਗਿਆ, ਉਹਨੇ ਆਪਣੇ ਆਪ ਰੁਕ ਜਾਣਾ ਹੈਗਾ। ਸਾਰਾ ਕੰਪਿਊਟਰਾਈਜ਼ਡ ਹੈਗਾ ਇਹ।
ਠੀਕ ਹੈ। ਡਾਕਟਰ ਸਾਹਿਬ, ਇਹ ਡਿਜੀਟਲ ਖੇਤੀ ਤੱਕ ਪਹੁੰਚਣ ਨੂੰ ਕਿੰਨਾ ਕੁ ਸਮਾਂ ਲੱਗ ਗਿਆ? ਕਿਉਂਕਿ ਬਹੁਤ ਵੱਡੀ ਰਿਸਰਚ ਰਹੀ ਹੋਣੀ ਇਹਦੇ ਪਿੱਛੇ।
ਸੋ ਇਹ ਮੈਂ ਦੱਸਿਆ ਸੀ, 10 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਕਿਉਂਕਿ ਇਹਦੇ ਜਿਹੜੇ ਪਾਰਟਸ ਨੇ ਨਾ, ਜਿਵੇਂ ਸੈਂਸਰਸ ਨੇ, ਉਹ ਸਾਡੇ ਕੋਲ ਨਹੀਂ ਹੈਗੇ। ਜਿਹੜਾ ਪ੍ਰੋਗਰਾਮ ਅਸੀਂ ਕਰਦੇ ਹਾਂ, ਉਹ ਪ੍ਰੋਗਰਾਮ ਸਾਡੇ ਕੋਲ ਨਹੀਂ ਹੈਗਾ। ਇਹਦੇ 'ਚ ਵੀ ਜਿਹੜੀ ਟੈਕਨੋਲੋਜੀ ਅਸੀਂ USA ਤੋਂ ਲਈ ਹੈ, ਸਾਇੰਟਿਸਟ ਸਾਡਾ USA ਗਿਆ ਸੀ, ਉੱਥੇ ਲਰਨ ਕਰਕੇ ਆਇਆ, ਉੱਥੇ ਇਹ ਚੀਜ਼ਾਂ ਹੋ ਰਹੀਆਂ ਨੇ। ਸੋ ਉੱਥੋਂ ਦੀ ਟੈਕਨੋਲੋਜੀ ਅਸੀਂ ਲਰਨ ਕੀਤੀ ਹੈ। ਹੁਣ ਅਸੀਂ ਡੈਮੋਨਸਟ੍ਰੇਟ ਕਰਤਾ ਕਿ ਇਦਾਂ ਦਾ ਵੀ ਟਰੈਕਟਰ ਬਣ ਸਕਦਾ ਜਿਹਨੂੰ ਤੁਸੀਂ ਆਟੋ ਸਟੀਅਰਿੰਗ ਹੈਗਾ ਤੇ ਡਰਾਈਵਰ ਨੀਚੇ ਬੈਠ ਜੂਗਾ ਤੇ ਟਰੈਕਟਰ ਚੱਲੀ ਜਾਣਾ। ਇਹਦੇ ਨਾਲ ਨਾ ਹੁਣ ਕਿਸਾਨਾਂ ਨੂੰ ਵੀ ਪਤਾ ਲੱਗੂਗਾ ਕਿ ਇਦਾਂ ਦੇ ਟਰੈਕਟਰ ਬਣ ਸਕਦੇ ਨੇ। ਉਹਨਾਂ ਨੇ ਹੁਣ ਡਿਮਾਂਡ ਕਰਨੀ ਹੈ ਵੀ ਸਾਨੂੰ ਇਹੋ ਜਿਹਾ ਟਰੈਕਟਰ ਚਾਹੀਦਾ। ਤੇ ਜਦੋਂ ਡਿਮਾਂਡ ਕਰਨਗੇ, ਫਿਰ ਜਿਹੜੇ ਇੱਥੇ ਬਹੁਤ ਸਾਰੇ ਅੱਛੇ ਅੱਛੇ ਮੈਨੂਫੈਕਚਰਰ ਇੰਡੀਆ ਦੇ ਵਿੱਚ, ਮੈਨੂੰ ਤਾਂ ਲੱਗਦਾ ਲੁਧਿਆਣੇ ਜਾਂ ਜੋ ਅਸੀਂ ਬਾਹਰੋਂ ਇੰਪੋਰਟ ਕੀਤਾ, ਲੁਧਿਆਣੇ ਬਣਨਾ ਸ਼ੁਰੂ ਹੋ ਜਾਣਾ।
ਬਿਲਕੁਲ ਸਹੀ ਹੈ।
ਇੱਥੇ ਹਰ ਇੱਕ ਚੀਜ਼ ਬਣਾ ਦਿੰਦੇ ਆਪਾਂ, ਇਹ ਸਸਤਾ ਵੀ ਬਹੁਤ ਹੋ ਜਾਊਗਾ।
ਬਿਲਕੁਲ ਡਾਕਟਰ ਸਾਹਿਬ, ਸਹੀ ਗੱਲ ਕਹੀ ਹੈ ਤੁਸੀਂ ਕਿ ਇਹ ਡਿਜੀਟਲ ਖੇਤੀ ਵੱਲ ਇੱਕ ਵੱਡਾ ਕਦਮ ਹੈ। ਦੂਸਰਾ ਹੈਗਾ ਕਿ ਨਵੀਂ ਮਸ਼ੀਨਰੀ ਜਿਹੜੀ ਹੁਣ ਨਵੇਂ ਲੋਕਾਂ ਨੂੰ ਹੋਰ ਰੋਜ਼ਗਾਰ ਦੇਗੀ ਤੇ ਇੱਕ ਮੌਕਾ ਦੇਗੀ ਪੈਦਾ ਕਰਨ ਦਾ। ਕਿੰਨਾ ਕੁ ਕੋਸਟ ਆ ਜਾਂਦੀ ਹੈ ਡਾਕਟਰ ਸਾਹਿਬ, ਕਿਉਂਕਿ ਇਹ ਜਿਹੜਾ ਟਰੈਕਟਰ ਬਣਾਇਆ?
ਇੱਕ ਤਾਂ ਕਾਸਟ ਤਾਂ ਹਲੇ ਨਹੀਂ ਅਸੀਂ ਇਮੀਡੀਏਟਲੀ ਦੱਸ ਸਕਦੇ, ਕਿਉਂਕਿ ਇਹ ਜਿੰਨੀ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਆ ਰਹੀਆਂ।
ਅੱਛਾ ਜੀ।
ਪਹਿਲਾਂ ਮੋਬਾਈਲ ਫੋਨ ਬਹੁਤ ਮਹਿੰਗੇ ਹੁੰਦੇ ਸੀ, ਹੁਣ ਤਾਂ ਜਗ੍ਹਾ ਜਗ੍ਹਾ ਤੇ ਇੱਥੇ ਹੀ ਬਣਨੇ ਸ਼ੁਰੂ ਹੋ ਗਏ, ਇੰਡੀਆ 'ਚ ਬਹੁਤ ਬਣ ਰਹੇ ਨੇ। ਸੋ ਜਿਉਂ ਜਿਉਂ ਉਹ ਆਪਣਾ ਡਿਮਾਂਡ ਵੱਧਦੀ ਹੈ, ਉਹਦੀ ਪ੍ਰੋਡਕਸ਼ਨ ਵੱਧਦੀ ਹੈ ਤੇ ਉਹ ਚੀਜ਼ਾਂ ਸਸਤੀਆਂ ਹੋ ਜਾਂਦੀਆਂ। ਜੇ ਅੱਜ ਦੀ ਡੇਟ ਸਾਨੂੰ 4-5 ਲੱਖ 'ਚ ਪੈਂਦਾ ਇਹ, ਤੇ ਇਹਨੇ 1 ਲੱਖ ਤੇ ਆ ਜਾਣਾ।
ਠੀਕ ਹੈ।
1-2 ਸਾਲਾਂ 'ਚ। ਕੰਪਨੀਆਂ ਇੱਥੇ ਆ ਰਹੀਆਂ ਨੇ ਹੁਣ ਜਿਹੜਾ ਕਿ ਇਹਨੂੰ ਬਣਾਉਣਗੀਆਂ।
ਠੀਕ ਹੈ। ਡਾਕਟਰ ਸਾਹਿਬ, ਇੱਕ ਫਾਇਦੇ ਦੀ ਜ਼ਰੂਰ ਗੱਲ ਕਰਾਂਗੇ ਕਿ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ, ਕਿਉਂਕਿ ਜਿਹੜੀ ਲੇਬਰ ਕੋਸਟ ਹੈ ਉਹ ਬਹੁਤ ਘਟਣ ਵਾਲੀ ਹੈ। ਲੇਬਰ ਮਿਲਦੀ ਨਹੀਂ ਹੈ। ਇਸ ਬਾਬਤ ਤੁਸੀਂ ਕੀ ਕਹੋਗੇ?
ਸੋ ਅਸੀਂ ਲੇਬਰ ਨੂੰ ਤਾਂ ਰਿਪਲੇਸ ਨਹੀਂ ਕਰਨਾ ਚਾਹੁੰਦੇ।
ਠੀਕ ਹੈ।
ਉਹਨਾਂ ਨੂੰ ਵੀ ਕੰਮ ਚਾਹੀਦਾ ਹੈਗਾ, ਪਰ ਅਸੀਂ ਲੇਬਰ ਨੂੰ ਵੀ ਐਜੂਕੇਟ ਕਰਾਂਗੇ, ਸਕਿੱਲ ਦੇਵਾਂਗੇ ਉਹਨਾਂ ਨੂੰ ਵੀ ਇਹ ਜਿਵੇਂ ਹੁਣ ਅਸੀਂ ਇਹ ਚੀਜ਼ਾਂ ਚਲਾਉਣੀਆਂ ਨੇ, ਲੇਬਰ ਇਹੋ ਜਿਹੀ ਹੋਵੇ ਜਿਹੜੀ ਕਿ ਫੀਡ ਕਰ ਦੇਵੇ। ਇਹਦੇ ਵਿੱਚ ਲੇਬਰ ਨੂੰ ਵੀ ਫਾਇਦਾ ਹੋ ਜਾਊਗਾ, ਉਹਨੇ ਵੀ ਜ਼ਰੂਰ ਧੁੱਪੇ ਬੈਠਣਾ ਹੈਗਾ ਟਰੈਕਟਰ ਦੇ ਉੱਤੇ, ਉਹ ਵੀ ਬਾਹਰ ਛਾਂ 'ਚ ਬੈਠ ਜਾਊਗਾ। ਲੇਬਰ ਵੀ ਜਿਹੜੀ ਹੈਗੀ, ਉਹਨੂੰ ਸਕਿੱਲ ਵੀ ਦੇਵਾਂਗੇ ਅਸੀਂ।
ਠੀਕ ਹੈ।
ਸੋ ਜਦੋਂ ਲੇਬਰ ਨਹੀਂ ਮਿਲਦੀ ਨਾ, ਫਿਰ ਸਾਡੇ ਕੋਲ ਇਸ ਆਲਟਰਨੇਟਿਵ ਵੀ ਹੈਗਾ।
ਠੀਕ ਹੈ। ਡਾਕਟਰ ਸਾਹਿਬ, ਇੱਕ ਹੁੰਦਾ ਕਿ ਜਦੋਂ ਆਦਮੀ ਕੰਮ ਕਰਦਾ ਟਰੈਕਟਰ ਦੇ ਨਾਲ ਤਾਂ ਇਹ ਲਾਈਨਾਂ ਵੀ ਸਹੀ ਵਹਿੰਦੀਆਂ ਨੇ, ਸਭ ਕੁਝ ਸਹੀ ਹੁੰਦਾ। ਕਿਆ ਇਹ ਵੀ ਬਿਲਕੁਲ ਉਸੇ ਤਰ੍ਹਾਂ ਕੰਮ ਕਰੇਗਾ?
ਹਾਂ, ਬਿਲਕੁਲ ਜੀ, ਇਹ ਉਸ ਤੋਂ ਨਾਲੋਂ ਵੀ ਐਕੂਰੇਟ ਕਰਦਾ, ਕਿਉਂਕਿ ਇਹ ਕੰਪਿਊਟਰਾਈਜ਼ਡ ਹੈਗਾ। ਜਿਹੜੀਆਂ ਚੀਜ਼ਾਂ ਕੰਪਿਊਟਰਾਈਜ਼ਡ ਹੁੰਦੀਆਂ ਨੇ, ਉਹ ਹੋਰ ਵੀ ਐਕੂਰੇਟ ਹੁੰਦੀਆਂ ਨੇ।
ਤੇ ਇਹਦੇ 'ਚ ਇਹ ਹੁੰਦਾ ਹੈ ਕਿ ਜਦੋਂ ਅਸੀਂ ਕਰਦੇ ਹਾਂ, ਜਦੋਂ ਅਸੀਂ ਟਰੈਕਟਰ ਦੇ ਉੱਤੇ ਚਲਾਉਂਦੇ ਹਾਂ, ਮੋੜ ਤੇ ਟਰੈਕਟਰ ਜਾਂਦਾ, ਉਹਦੇ ਨਾਲ ਡਰਾਈਵਰ ਜਿਹੜਾ ਉਹਦੀ ਬ੍ਰੇਕ ਮਾਰਦਾ ਹੈ। ਬ੍ਰੇਕ ਮਾਰ ਕੇ ਤੇ ਫਿਰ ਇੱਕਦਮ ਰੇਸ ਦਿੰਦਾ। ਜਦੋਂ ਰੇਸ ਆਪਾਂ ਦਿੰਦੇ ਨਾ, ਡੀਜ਼ਲ ਬਹੁਤ ਲੱਗਦਾ ਇੰਜਣ, ਉਹ ਹੁੰਦਾ ਹੀ ਰਹਿੰਦਾ, ਕਦੇ ਬ੍ਰੇਕ ਮਾਰਤੀ, ਕਦੇ ਆਪਾਂ ਰੇਸ ਦੇਤੀ, ਡੀਜ਼ਲ ਬਹੁਤ ਲੱਗਦਾ ਉਹਦੇ ਨਾਲ। ਇਹਦੇ ਅਸੀਂ ਇੱਕ ਵਾਰੀ ਰੇਸ ਸੈੱਟ ਕਰ ਦੇਣੀ ਹੈ, ਉਸ ਇੱਕੋ ਰੇਸ ਦੇ ਨਾਲ, ਇੱਕੋ ਸਪੀਡ ਦੇ ਨਾਲ ਘੁੰਮੀ ਜਾਣਾ ਇਹਨੇ। ਦੂਜਾ ਇਹ ਹੈਗਾ ਵੀ ਇਹ ਓਵਰਲੈਪਿੰਗ ਨਹੀਂ ਕਰਦਾ, ਜਿੱਥੇ ਪਹਿਲਾਂ ਵਹਾਈ ਹੋ ਗਈ ਉਹਦੇ ਤੇ ਦੁਬਾਰੇ ਨਹੀਂ ਜਾਏਗਾ।
ਅੱਛਾ।
ਤੇ ਇਹ ਵਿੱਚੋਂ ਜਗ੍ਹਾ ਵੀ ਨਹੀਂ ਛੱਡੇਗਾ, ਜਿੱਥੇ ਪਹਿਲਾਂ ਲਾਈਨ ਗਈ ਹੈ ਉਹਦੇ ਨਾਲ ਹੀ ਲਾਈਨ ਲਾਊਗਾ, ਵਿੱਚ ਜਗ੍ਹਾ ਵੀ ਨਹੀਂ ਛੱਡਦਾ। ਸੋ ਬਹੁਤ accuracy ਹੈ, ਪ੍ਰੀਸੀਜਨ ਫਾਰਮਿੰਗ ਜਿਹਨੂੰ ਕਹਿੰਦੇ ਨਾ, ਪ੍ਰੀਸੀਜਨ ਪਲੋਇੰਗ ਹੈ, ਉਹ ਚੀਜ਼ ਇਹ ਕਰੇਗਾ।
ਡਾਕਟਰ ਸਾਹਿਬ, ਇੱਕ ਹੋਰ ਜਿਹੜੀ ਮਸ਼ੀਨ ਅੱਜ ਲਾਂਚ ਕੀਤੀ ਗਈ ਹੈ ਝੋਨਾ ਲਾਉਣ ਵਾਲੀ, ਜਿਵੇਂ ਬਹੁਤ ਜ਼ਿਆਦਾ ਗਰਮੀ ਹੈ, 40-45 ਡਿਗਰੀ ਟੈਂਪਰੇਚਰ ਚਲਾ ਜਾਂਦਾ ਹੈ, ਉਹ ਉਸ ਮਸ਼ੀਨ ਦੇ ਬਾਰੇ ਵੀ ਥੋੜਾ।
ਹਾਂ, ਇਹ ਮਸ਼ੀਨਾਂ ਨੇ ਜਪਨੀਜ਼ ਮਸ਼ੀਨਾਂ ਆਈਆਂ ਸੀ 4-5 ਸਾਲ ਪਹਿਲਾਂ।
ਠੀਕ ਹੈ।
ਤੇ ਇਹ ਝੋਨੇ ਦੀ ਜਿਹੜੀ ਲੁਆਈ ਹੈ ਉਹ ਲਾਉਂਦੀਆਂ ਨੇ, ਤੇ ਲੇਬਰ ਕਈ ਵਾਰੀ ਨਹੀਂ ਮਿਲਦੀ, ਖਾਸ ਕਰਕੇ ਜਦੋਂ ਆਪਣੇ ਕੋਲ ਕਰੋਨਾ ਦਾ ਪੀਰੀਅਡ ਆਇਆ ਸੀ, ਲੇਬਰ ਹੈ ਹੀ ਨਹੀਂ ਸੀ। ਉਦੋਂ ਇਹਨਾਂ ਚੀਜ਼ਾਂ ਦੀ ਬੜੀ ਲੋੜ ਮਹਿਸੂਸ ਹੋ ਰਹੀ ਸੀ ਕਿ ਹੁਣ ਕੀ ਕਰੀਏ, ਲੇਬਰ ਤਾਂ ਆ ਰਹੀ ਤੇ ਕੋਈ ਮਸ਼ੀਨ ਚਾਹੀਦੀ ਹੈ। ਉਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ, ਉਸ ਤੋਂ ਪਹਿਲਾਂ ਦਾ ਹੀ ਕੰਮ ਕਰ ਰਹੇ ਹਾਂ। ਸੋ ਉਹਦੇ ਪਿੱਛੇ ਵੀ ਇਹ ਵਾਕ ਬਿਹਾਈਂਡ ਸੀ ਜਿਹੜੀਆਂ ਪਹਿਲਾਂ ਮਸ਼ੀਨਾਂ, ਜਿਹੜੀ ਮਸ਼ੀਨ ਹੈਗੀ ਉਹਦੇ ਪਿੱਛੇ ਇੱਕ ਬੰਦਾ ਚੱਲਦਾ ਹੈ, ਉਹ ਚੱਲਦਾ ਵੀ ਖੜੇ ਪਾਣੀ 'ਚ ਹੈ, ਪਾਣੀ ਵੀ ਹੇਠਾਂ ਚਿੱਕੜ ਹੈ, ਬਹੁਤ ਗਾਰਾ ਬਣਿਆ ਹੋਇਆ, ਉਹਦੇ ਵਿੱਚ ਉਹਦੇ ਪੈਰ ਧੱਸ ਜਾਂਦੇ ਨੇ। ਉਹਦੇ ਵਿੱਚੋਂ ਜਦੋਂ ਚਲਾਉਂਦਾ ਉਹਦੇ ਜ਼ੋਰ ਵੀ ਬਹੁਤ ਲੱਗਦਾ, ਉਹਦੇ ਸਰੀਰ ਦੀ ਐਨਰਜੀ ਬਹੁਤ ਲੱਗਦੀ ਹੈ। ਸੋ ਉਹ ਮਸ਼ੀਨ ਜਿਹੜੀ ਸੀ ਹੁਣ ਅਸੀਂ ਉਹਦੇ ਉੱਤੇ ਰਿਮੋਟ ਲਗਾ ਤਿਆ।
ਠੀਕ ਹੈ।
ਜਿਵੇਂ ਟੀਵੀ ਦਾ ਰਿਮੋਟ ਹੁੰਦਾ ਹੈ।
ਜੀ।
ਸੋ ਉਹ ਰਿਮੋਟ ਹੈ ਤੇ ਜਿਸ ਨਾਲ ਉਹ ਚਲਾਉਣੀ ਹੈ ਉਹ ਬਾਹਰ ਬੈਠ ਜਾਏਗਾ ਵੱਟ ਤੇ ਛਾਂ ਦੇ ਵਿੱਚ, ਰਿਮੋਟ ਦੇ ਨਾਲ ਉਹਨੂੰ ਕੰਟਰੋਲ ਕਰੇਗਾ। ਸੋ ਉਹਦੇ 'ਚ ਨਾਲ ਨਾਲ ਘੁੰਮਣ ਦੀ ਜ਼ਰੂਰਤ ਨਹੀਂ ਹੈਗੀ ਗਰਮੀ ਦੇ ਵਿੱਚ।
ਠੀਕ ਹੈ। ਡਾਕਟਰ ਸਾਹਿਬ, ਇੱਕ ਹੋਰ ਜਿਹੜੀ ਗੱਲ ਉੱਥੋਂ ਮੈਨੂੰ ਪਤਾ ਲੱਗੀ ਹੈ ਕਿ ਪਾਣੀ ਦਾ ਲੈਵਲ ਕਿੰਨਾ ਹੈ, ਪਾਣੀ ਚਾਹੀਦਾ ਨਹੀਂ ਚਾਹੀਦਾ, ਇਸ ਚੀਜ਼ ਦਾ ਵੀ ਫਾਇਦਾ ਦੇ ਰਿਹਾ ਹੈ।
ਇਹ ਵੀ ਮੈਡਮ ਇੱਕ ਤੀਜੀ ਟੈਕਨੋਲੋਜੀ ਜਿਹੜੀ ਅਸੀਂ ਕੀਤੀ ਹੈ ਡਿਜੀਟਲ ਐਗਰੀ, ਦੋ ਤਾਂ ਆਪਾਂ ਦੱਸੀਆਂ ਆਟੋ ਸਟੀਅਰਿੰਗ ਟਰੈਕਟਰ ਤੇ ਦੂਜੀ ਅਸੀਂ ਦੱਸਿਆ ਰਿਮੋਟ ਕੰਟਰੋਲਡ ਪੈਡੀ ਟਰਾਂਸਪਲਾਂਟਰ।
ਜੀ,
ਤੀਜੀ ਜਿਹੜੀ ਟੈਕਨੋਲੋਜੀ ਹੈ ਨਾ, ਉਹ ਹੈਗਾ ਸਬ ਸਰਫੇਸ ਇਰੀਗੇਸ਼ਨ। ਤੇ ਉਹਦੇ 'ਚ ਕੀ ਹੈਗਾ ਕਿ ਜਿਹੜੀ ਅਸੀਂ ਇਰੀਗੇਸ਼ਨ ਕਰਦੇ ਹੁਣ ਟਿਊਬਵੈੱਲਾਂ ਦੇ ਨਾਲ, ਨਹਿਰਾਂ ਦੇ ਨਾਲ, ਉਹ ਪਾਣੀ ਜਿਹੜਾ ਅਸੀਂ ਟਿਊਬਵੈੱਲ ਤੋਂ ਜਾਂ ਨਹਿਰ ਤੋਂ ਛੱਡ ਦਿੰਦੇ ਹਾਂ, ਖੇਤ ਦੇ ਵਿੱਚ ਪਾਣੀ ਖੜਾ ਰਹਿੰਦਾ ਹੈ। ਤੇ ਉਹ ਪਾਣੀ ਦੀ ਲੋੜ ਨਹੀਂ। ਜਿਹੜੇ ਇਜ਼ਰਾਈਲ ਵਾਲੇ ਲੋਕ ਨੇ ਨਾ, ਉਹ ਇਹ ਕਹਿੰਦੇ ਨੇ ਕਿ ਫਸਲ ਨੂੰ ਪਾਣੀ ਦੀ, ਖੜੇ ਪਾਣੀ ਦੀ ਲੋੜ ਨਹੀਂ, ਉਹਨੂੰ ਮੋਇਸਚਰ ਦੀ ਲੋੜ ਹੈ, ਸਿੱਲ ਦੀ ਲੋੜ ਹੈ, ਪਾਣੀ ਖੜਨ ਦੀ ਲੋੜ ਨਹੀਂ ਹੈ।
ਠੀਕ ਹੈ।
ਕਿਉਂਕਿ ਉਹਨਾਂ ਕੋਲ ਪਾਣੀ ਬਹੁਤ ਘੱਟ ਸੀ ਇਜ਼ਰਾਈਲ ਦੇ ਵਿੱਚ। ਸੋ ਅਸੀਂ ਉਹ ਪਾਣੀ ਦੀ ਬੱਚਤ ਕਰਨ ਵਾਸਤੇ ਪਹਿਲਾਂ ਤਾਂ ਅਸੀਂ ਡ੍ਰਿਪ ਇਰੀਗੇਸ਼ਨ ਸ਼ੁਰੂ ਕੀਤੀ ਸੀ।
ਠੀਕ ਹੈ ਡਾਕਟਰ ਸਾਹਿਬ।
ਤੇ ਡ੍ਰਿਪ ਇਰੀਗੇਸ਼ਨ ਦੀਆਂ ਵੀ ਪ੍ਰੋਬਲਮਸ ਹੈਗੀਆਂ ਨੇ, ਲੇਬਰ ਚਾਹੀਦੀ ਹੈ, ਸੀਜ਼ਨ ਦੇ ਵਿੱਚ ਪਹਿਲਾਂ ਲਗਾਉਂਦੇ ਆ, ਫਿਰ ਉਤਾਰਦੇ ਆ। ਇੱਕ ਤੀਜੀ ਟੈਕਨੀਕ ਹੋਰ ਆ ਗਈ ਕਿ ਮਿੱਟੀ ਦੇ ਵਿੱਚ ਅਸੀਂ ਜਿਹੜੀਆਂ ਪਾਣੀ ਦੀਆਂ ਪਾਈਪਾਂ 1.5-2 ਫੁੱਟ ਤੇ ਨੀਚੇ ਦਬਾ ਦਿੰਦੇ ਆ, ਮਿੱਟੀ ਦੇ ਵਿੱਚ ਹੇਠਾਂ।
ਉਹਦੇ ਵਿੱਚੋਂ ਪਾਣੀ ਉਹਦੇ ਥੋੜ੍ਹੇ ਸੁਰਾਖ ਉਹਨੇ ਊਜ਼ ਆਊਟ ਕਰਦਾ ਰਹਿੰਦਾ।
ਅੱਛਾ ਜੀ।
ਤੇ ਜਦੋਂ ਆਪਾਂ ਕੋਈ ਫਸਲ ਲਾਉਂਦੇ ਹਾਂ, ਫਸਲ ਦੀ ਜਿਹੜੀ ਜੜ ਹੈ ਨੀਚੇ ਹੁੰਦੀ ਮਿੱਟੀ 'ਚ, ਜਿੱਥੇ ਜੜ ਹੈ ਨਾ, ਉੱਥੇ ਸਲਾਬ ਰਹਿਣੀ ਹੈ, ਗਿੱਲਾ ਰਹਿਣਾ, ਹੇਠੋਂ ਪਾਣੀ ਉੱਪਰ ਨੂੰ ਆ ਰਿਹਾ, ਜੜ ਨੂੰ ਹੀ ਪਾਣੀ ਚਾਹੀਦਾ। ਸੋ ਉੱਪਰ ਵੀ ਜਿਹੜੇ ਅੱਗੇ ਵੀਡ ਗਰੋ ਕਰਦੇ ਸੀ, ਨਦੀਨ ਗਰੋ ਕਰਦੇ ਸੀ, ਉਹ ਵੀ ਘਟ ਜਾਣੇ, ਕਿਉਂਕਿ ਉੱਥੇ ਪਾਣੀ ਹੈ ਨਹੀਂ, ਸੁੱਕਾ ਪਿਆ ਉੱਥੇ ਦਾ। ਹੇਠਾਂ ਹੀ ਜਿੱਥੇ ਜੜ ਨੂੰ ਲੋੜ ਹੈ, ਉੱਥੇ ਪਾਣੀ ਆ ਰਿਹਾ।
ਬਿਲਕੁਲ, ਬਿਲਕੁਲ।
ਸੋ ਇਹਦੇ ਫਿਰ ਅਸੀਂ ਕੀ ਕੀਤਾ, ਅੱਗੇ ਅਸੀਂ ਖੇਤ ਜਾ ਕੇ ਦੇਖਦੇ ਸੀ ਕਿ ਪਾਣੀ ਸੁੱਕ ਗਿਆ ਤੇ ਹੁਣ ਇਹਨੂੰ ਪਾਣੀ ਦੇਣ ਦੀ ਲੋੜ ਹੈ, ਇਰੀਗੇਸ਼ਨ ਦੀ, ਤੇ ਫਿਰ ਅਸੀਂ ਟਿਊਬਵੈੱਲ ਚਲਾਉਂਦੇ ਸੀ।
ਜੀ।
ਇਹਦੇ ਵਿੱਚ ਉਹ ਵੀ ਲੋੜ ਨਹੀਂ ਹੈਗੀ। ਇਹਦੇ 'ਚ ਅਸੀਂ ਸੈਂਸਰ ਲਗਾ ਦਿੰਦੇ ਖੇਤ ਦੇ ਵਿੱਚ। ਸੈਂਸਰ ਵੇਖਦਾ ਕਿ ਮੋਇਸਚਰ ਕਿੰਨੀ ਹੈ। ਜੇ ਉਸ ਫਸਲ ਨੂੰ ਜਿੰਨੀ ਮੋਇਸਚਰ ਚਾਹੀਦੀ, ਉਹ ਸਾਨੂੰ ਪਤਾ, ਫੀਡ ਕਰ ਦਿੰਦੇ ਹਾਂ, ਤੇ ਉਹ ਮੋਇਸਚਰ ਜਦੋਂ ਘਟੂਗੀ, ਸੈਂਸਰ ਨੇ ਆਟੋਮੈਟਿਕਲੀ ਟਿਊਬਵੈੱਲ ਤੁਹਾਡਾ ਔਨ ਕਰ ਦੇਣਾ।
ਜੀ।
ਸੋ ਸੈਂਸਰ ਬੇਸਡ ਹੈ ਵੀ ਟੈਕਨੋਲੋਜੀ, ਇਹ ਵੀ ਡਿਜੀਟਲ ਐਗਰੀਕਲਚਰ 'ਚ ਹੀ ਆਉਂਦੀ ਹੈ।
ਜੀ ਡਾਕਟਰ ਸਾਹਿਬ, ਕਿਸਾਨਾਂ ਵਾਸਤੇ ਖੇਤੀਬਾੜੀ ਯੂਨੀਵਰਸਿਟੀ ਬਹੁਤ ਕੰਮ ਕਰ ਰਹੀ ਹੈ। ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤਕਨੀਕ ਹੋਰ ਵੀ ਜ਼ਿਆਦਾ ਅਵੇਅਰ ਹੋ ਜਾਣਗੇ ਜਿਹੜੇ ਆਪਣੇ ਕਿਸਾਨ ਨੇ, ਤੇ ਉਹ ਇਸ ਚੀਜ਼ ਦੀ ਡਿਮਾਂਡ ਕਰਨਗੇ। ਤੇ ਤੁਹਾਡਾ ਕੀ ਪਲਾਨ ਹੈ ਇਹ ਸਿਖਲਾਈ ਦੇਣ ਵਾਸਤੇ? ਕਿਉਂਕਿ ਹਰ ਕੋਈ ਪਹਿਲਾਂ ਲੈਣ ਤੋਂ ਪਹਿਲਾਂ ਸਿਖਲਾਈ ਲੈਣਾ ਚਾਹੁੰਦਾ ਹੈ।
ਦੇਖੋ, ਇਹ ਹੁੰਦੀ ਹੈ ਜੋ ਹੁਣ ਅਸੀਂ ਕਰ ਰਹੇ ਹਾਂ, ਰਿਸਰਚ ਹੈਗੀ ਹੈ।
ਅੱਛਾ ਜੀ।
ਜਦੋਂ ਰਿਸਰਚ ਸਾਡੀ ਸਹੀ ਹੋ ਜਾਂਦੀ, ਫਿਰ ਸਾਡੇ ਕੋਲ ਰਿਸਰਚ ਇਵੈਲੂਏਸ਼ਨ ਕਮੇਟੀ ਇੱਥੇ ਬਣੀ ਹੋਈ ਆ ਤੇ ਉਹ ਇਹਨੂੰ ਪਰਖਦੀ ਹੈ ਹਰ ਐਂਗਲ ਤੋਂ। ਜਦੋਂ ਉਹ ਸਾਨੂੰ REC, ਜਿਹੜੀ ਸਾਡੀ ਕਮੇਟੀ ਹੈਗੀ ਆ, ਉਹ ਇਹਨੂੰ ਕਹਿੰਦੀ ਠੀਕ ਹੈ, ਫਿਰ ਇਹ ਐਕਸਟੈਂਸ਼ਨ ਦਾ ਕੰਮ ਹੁੰਦਾ ਕਿ ਇਹਨੂੰ ਫਾਰਮਰ ਤੱਕ ਅਸੀਂ ਕਿਵੇਂ ਪਹੁੰਚਾਉਣਾ। ਉਹ ਫਿਰ ਟ੍ਰੇਨਿੰਗਾਂ ਦਿੰਦੇ ਨੇ, ਡੈਮੋਨਸਟ੍ਰੇਸ਼ਨ ਦਿੰਦੇ ਨੇ, ਤੇ ਜਿਹਦੇ ਨਾਲ ਤਾਂ ਕਿ ਲੋਕਾਂ ਤੱਕ ਇਹ ਟੈਕਨੋਲੋਜੀ ਚਲੀ ਜਾਵੇ। ਸਾਡੇ ਕੋਲ ਕਮਿਊਨੀਕੇਸ਼ਨ ਸੈਂਟਰ ਹੈਗਾ ਇੱਥੇ, ਜਿਹੜੇ ਅਸੀਂ ਬਹੁਤ ਸਾਰੇ ਪ੍ਰੋਗਰਾਮ ਕਰਦੇ ਹਾਂ, ਤੇ ਨਾਲ ਸਾਡੇ ਕੋਲ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉਹ ਟ੍ਰੇਨਿੰਗਾਂ ਦਿੰਦੇ, ਜਿਹੜੀ ਇਹ ਵੀ ਅਸੀਂ ਦਿਖਾਇਆ ਅੱਜ।
ਜੀ।
ਇਹਨੂੰ ਹੁਣ ਸਾਡਾ ਮੇਲਾ ਲੱਗੇਗਾ 26 ਤੇ 27 ਸਤੰਬਰ ਨੂੰ ਲੁਧਿਆਣੇ, ਬਹੁਤ ਬਹੁਤ ਵੱਡਾ ਮੇਲਾ ਲੱਗਣਾ, ਤੇ ਉਹਦੇ ਵਿੱਚ ਇਹ ਟੈਕਨੋਲੋਜੀਜ਼ ਅਸੀਂ ਜਿਹੜੀਆਂ ਡਿਜੀਟਲ ਆ ਰਹੀਆਂ ਨੇ, ਉੱਥੇ ਡੈਮੋਨਸਟ੍ਰੇਟ ਕਰਾਂਗੇ। ਹੋਰ ਵੀ ਨੇ, ਜਿਵੇਂ ਡਰੋਨ ਦੀ ਟੈਕਨੋਲੋਜੀ ਆ ਗਈ ਹੈ, ਡਰੋਨ ਦੇ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ, ਤੇ ਉਹ ਵੀ ਅਸੀਂ ਸਾਰੀਆਂ ਡੈਮੋਨਸਟ੍ਰੇਟ ਕਰਾਂਗੇ।
ਡਾਕਟਰ ਸਾਹਿਬ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਾਇੰਟਿਸਟ ਪੈਦਾ ਕਰ ਰਹੀ ਹੈ ਤੇ ਕਿਸਾਨ ਨੂੰ ਸਾਇੰਟਿਸਟ ਬਣਾ ਰਹੀ ਹੈ ਹੁਣ।
ਬਿਲਕੁਲ ਜੀ।
ਕਿਉਂਕਿ ਜਿਸ ਤਰ੍ਹਾਂ ਦੀ ਕਾਢਾਂ ਕੱਢ ਰਹੇ ਨੇ ਤੇ ਤੁਹਾਡੀ ਰਹਿਨੁਮਾਈ ਦੇ ਅੰਦਰ ਜੋ ਇਹ ਕੰਮ ਹੋ ਰਿਹਾ ਹੈ, ਸਾਨੂੰ ਬਹੁਤ ਚੰਗਾ ਲੱਗ ਰਿਹਾ ਹੈ, ਸ਼ਲਾਘਾਯੋਗ ਹੈ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੇ ਜਿਹੇ ਵਕਤ ਦੇ ਅੰਦਰ ਬਹੁਤ ਵੱਡੀ ਇਨਫੋਰਮੇਸ਼ਨ ਸਾਨੂੰ ਦੇ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ।
Thank you ਜੀ।
ਸਿਰਮੌਰ ਖੇਤੀ ਦੇਖ ਰਹੇ ਸੀ ਤੁਸੀਂ ਪ੍ਰੋਗਰਾਮ, ਤੇ ਇਸ ਦੇ ਵਿੱਚ ਡਾਕਟਰ VC doctor Gosal ਸਾਹਿਬ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅੱਗੇ ਵਧ ਰਹੀ ਹੈ। ਅਸੀਂ ਡਾਕਟਰ ਸਤਬੀਰ ਗੋਸਲ ਦਾ ਧੰਨਵਾਦ ਕਰਦੇ ਹਾਂ ਤੇ ਤੁਸੀਂ ਇਸ ਨੂੰ ਹੱਲਾਸ਼ੇਰੀ ਜ਼ਰੂਰ ਦਿਓ। ਹੁੰਮ ਹੁਮਾ ਕੇ ਕਿਸਾਨ ਖੇਤੀਬਾੜੀ ਯੂਨੀਵਰਸਿਟੀ ਪਹੁੰਚਣ, ਜਦੋਂ ਮੇਲਾ ਲੱਗੇਗਾ ਤਾਂ ਤੁਹਾਨੂੰ ਪੂਰੀ ਤਕਨੀਕ ਦੇ ਬਾਰੇ ਪਤਾ ਚੱਲੇਗਾ। ਇਸ ਦੇ ਨਾਲ ਹੀ ਮੀਨੂ ਚੱਲਦੀ ਹੈ। ਸਤਿ ਸ਼੍ਰੀ ਅਕਾਲ।